ਨੇ। ਲੋਕ ਵਹੀਰਾਂ ਘੱਤ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ, ਤੁਹਾਡੇ ਬਾਨਵੇਂ ਦੇ ਵਿੱਚ ਇੱਕ ਵੀ ਨਹੀਂ ਪਹੁੰਚ ਰਿਹਾ, ਨਾ ਤੁਹਾਡੇ ਮੂੰਹਾਂ ਦੇ ਵਿੱਚੋਂ ਕੋਈ ਬਿਆਨ ਸੁੱਝ ਰਿਹਾ। ਕਿਸਾਨ ਭਰਾਵਾਂ ਨੂੰ ਤੇ ਇਸ ਟਾਈਮ ਅਸੀਂ ਖਨੌਰੀ ਦੇ ਬਾਰਡਰ ਤੇ ਖੜੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਵੀਹਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੀ ਹਾਲਤ ਆ ਜਿਹੜੀ ਉਹ ਦਿਨੋਂ ਦਿਨ ਬਿਹਤਰ ਹੁੰਦੀ ਜਾ ਰਹੀ ਹੈ। ਤੇ ਅੱਜ ਕਾਫੀ ਦੱਸਿਆ ਯਾਰ ਉਹਨਾਂ ਦੀ ਸਿਹਤ ਦੇ ਵਿੱਚ ਨਾ ਕਾਫੀ ਮੁਸ਼ੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਸਾਡੇ ਅਪੀਲ ਮੋਦੀ ਸਾਹਿਬ ਨੂੰ ਵੀ ਮੋਦੀ ਸਾਹਿਬ ਇੱਧਰਲੇ ਪਾਸੇ ਤੁਸੀਂ ਬੁਲਡੋਜ਼ਰ ਲਿਆਓ ਤੇ ਇੱਧਰਲੇ ਪਾਸੇ ਲਾਤੜ ਦੇ ਤੁਰੇ ਜਾਓ, ਜਿੱਥੇ ਤੱਕ ਸਟੇਜ ਲੱਗੀ ਵੀ ਆ ਕਿਸਾਨਾਂ ਦੀ, ਵੀ ਲਾਤੜ ਕੇ ਉਹਨਾਂ ਨੂੰ ਐ ਪੀਹ ਕੇ ਰੱਖ ਦਿਓ। ਬਸ ਇਹੀ ਕਮੀ ਰਹਿ ਗਈ। ਹੋਰ ਤਾਂ ਤੁਸੀਂ ਜਿਹੜੀਆਂ ਸਾਰੇ ਹੱਥ ਕੰਡੇ ਅਪਣਾ ਲਏ। ਦੂਜੇ ਪਾਸੇ ਸੰਭੂ ਬਾਰਡਰ ਤੇ ਕਿਸਾਨਾਂ ਤੇ ਇੰਨਾ ਅਤਿਆਚਾਰ ਹੋ ਰਿਹਾ, ਗੋਲੇ ਸਿੱਟੇ ਜਾ ਰਹੇ ਨੇ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੀ ਮਾਰੀਆਂ ਜਾ ਰਹੀਆਂ ਨੇ ਤੇ ਜਿਹੜੇ ਗੰਦੇ ਗੰਦੇ ਨਾਲੇ ਦਾ ਪਾਣੀ ਆ ਉਹ ਕਿਸਾਨਾਂ ਉੱਪਰ ਪਾ ਪਾਇਆ ਜਾ ਰਿਹਾ। ਮੋਦੀ ਸਾਹਿਬ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਮੈਂ ਵੀ ਇੱਕ ਕਿਸਾਨ ਆ, ਵੀ ਤੁਸੀਂ ਬਲਡੋਜ਼ਰ ਲਿਆਓ। ਇਹ ਥੋੜਾ ਅਤਿਆਚਾਰ ਆ ਜਿਹੜਾ ਤੁਸੀਂ ਪਾਣੀ ਪੂਣੀ ਪਾਉਣੇ ਹੋ, ਇਹਦੇ ਨਾਲ ਕਿਸਾਨਾਂ ਨੂੰ ਕੁਝ ਨਹੀਂ ਹੋਣ ਵਾਲਾ। ਤੁਸੀਂ ਬਲਡੋਜ਼ਰ ਇੱਧਰਲੇ ਪਾਸੇ ਚਲਾਉਣ ਲੱਗੋ, ਲਾਤੜ ਦਿਓ ਇਹਨਾਂ ਨੂੰ, ਕਚੂਮਰ ਕੱਢ ਦਿਓ ਇਹਨਾਂ ਦਾ। ਹੋਰ ਤੁਹਾਡੇ ਕੋਲੇ ਜਿਹੜਾ ਹੱਥ ਕੰਡਾ ਤੁਸੀਂ ਅਪਣਾ ਸਕਦੇ ਹੋ ਅਪਣਾ ਲਓ। ਇਹ ਕਿਸਾਨ ਹਾਰਨ ਮੰਨਣ ਵਾਲੇ ਨਹੀਂ ਹੈ। ਮੋਦੀ ਸਾਹਿਬ, ਪਹਿਲਾਂ ਵੀ ਤੁਹਾਨੂੰ ਧੌਣ ਪਰਨੇ ਕਰਕੇ ਮਨਵਾਇਆ ਸੀ, ਪਰ ਤੁਸੀਂ ਆਪਦੀ ਜ਼ਬਾਨ ਤੋਂ ਮੁੱਕਰ ਗਏ। ਵੀ ਜੇ ਪੰਜਾਬੀਆਂ ਨਾਲ ਗੱਲ ਕਰੀਏ ਨਾ, ਪੰਜਾਬੀ ਜ਼ਬਾਨ ਦੇ ਪੱਕੇ ਹੁੰਦੇ ਨੇ, ਪਰ ਮੋਦੀ ਸਾਹਿਬ ਤੁਸੀਂ ਆਪਦੀ ਜ਼ਬਾਨ ਤੋਂ ਮੁੱਕਰੇ ਹੋ। ਤੁਸੀਂ ਲੋਕਾਂ ਦਾ ਠਾਠਾ ਮਾਰਦਾ ਇਕੱਠ ਦੇਖੋ। ਤੇ ਇੱਕ ਬੇਨਤੀ ਪੰਜਾਬ ਸਰਕਾਰ ਨੂੰ ਵੀ ਆ, ਜਿਹੜੀ ਅੱਗੇ ਗੁੰਗੇ ਸੀ, ਬੋਲਦੇ ਨਹੀਂ ਸੀ, ਹੁਣ ਉਹ ਬਹਿਰੇ ਵੀ ਹੋ ਗਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬਹਿਰਾ ਹੋ ਗਿਆ ਤੇ ਜਿਹੜੇ ਉਹਦੇ ਬਾਨਵੇਂ ਐਮਐਲਏ ਜਿੱਤੇ ਹੋਏ ਨੇ ਉਹ ਵੀ ਬਹਿਰੇ ਹੋ ਗਏ। ਪਹਿਲਾਂ ਤਾਂ ਉਹ ਗੂੰਗੇ ਸੀ ਵੀ ਇਕੱਲਾ ਬੋਲ ਨਹੀਂ ਸਕਦੇ, ਹੁਣ ਤਾਂ ਉਹਨਾਂ ਨੂੰ ਡੱਲੇਵਾਲ ਸਾਹਿਬ ਅੱਜ ਵੀਹਵੇਂ ਦਿਨ ਤੇ ਮਰਨ ਵਰਤ ਤੇ ਪਹੁੰਚ ਗਏ, ਉਹਨਾਂ ਦੀਆਂ ਖਬਰਾਂ ਉਹਨਾਂ ਦੇ ਕੰਨਾਂ ਤੱਕ ਨਹੀਂ ਪੈ ਰਹੀਆਂ, ਇੰਨੇ ਬਹਿਰੇ ਹੋ ਗਏ ਉਹ। ਆਮ ਲੋਕਾਂ ਦੇ ਆਮ ਪਿੰਡੋਂ ਪਿੰਡੀ ਖਬਰਾਂ ਜਾ ਰਹੀਆਂ ਨੇ। ਇਹ ਗੱਲ ਤੁਹਾਨੂੰ ਐਮਐਲਏ ਸੜਕਾਂ ਤੇ ਹੂਟਰ ਮਾਰਨ ਲਈ ਜਾਂ ਚੰਡੀਗੜ੍ਹ ਕੋਠੀਆਂ ਪਾਈਆਂ ਪਾ ਕੇ ਬਿਠਾਤਾ ਤੁਹਾਨੂੰ, ਤੁਸੀਂ ਲੋਕਾਂ ਦੀ ਗੱਲ ਕਰੋ। ਇਹ ਗੱਲ ਤੇ ਸਾਡੀ ਜਿਹੜੀ ਅਪੀਲ ਆ, ਜਿਹੜੇ ਪਿੰਡਾਂ ਵਿੱਚ ਰਹਿੰਦੇ ਨੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਭਰਾਵੋ, ਆਓ ਇਕਜੁੱਟ ਹੋ ਕੇ ਆਪਾਂ ਆਪ ਮੁਹਾਰੇ ਹੋ ਕੇ ਖਨੌਰੀ ਬਾਰਡਰ ਵੱਲ ਚਾਲੇ ਪਾਈਏ ਤੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਈਏ, ਤਾਂ ਜੋ ਉਹ ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਆ ਵੀ ਉਹਨਾਂ ਦੀ ਸਿਹਤ ਠੀਕ ਰਹੇ ਤੇ ਆਪਾਂ ਮੋਰਚਾ ਜਿੱਤ ਕੇ ਘਰ ਵੱਲ ਜਾਈਏ। ਧੰਨਵਾਦ।